ਗੁਰੂ ਕੋਲੋਂ ਜੀਵਨ ਜਾਚ ਸਿੱਖ ਕੇ ਆਪਣੇ ਆਪ ਦਾ ਭਲਾ ਕਰ ਸਕੀਏ, ਇਸ ਭਾਵਨਾ ਦੇ ਨਾਲ ਬੈਠਣ ਦੀ ਕਿਰਪਾਲਤਾ ਕਰਨੀ। ਵਿਚਾਰ ਤੋਂ ਪਹਿਲਾਂ ਫਤਿਹ ਦੀ ਸਾਂਝ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਬਹੁਤ ਹੀ ਅਦਬ ਸਤਿਕਾਰ ਨਾਲ ਦੋਵੇਂ ਹੱਥ ਜੋੜ ਕੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਸਮੁੱਚੇ ਸਿੱਖ ਪੰਥ ਨੇ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਨੌਵੇਂ ਪਾਤਸ਼ਾਹ ਧੰਨ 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 ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ Prakash Purab ਮਨਾਇਆ ਹੈ। ਕਈ ਥਾਵਾਂ ਤੇ ਅੱਜ ਮਨਾਇਆ ਜਾ ਰਿਹਾ ਹੈ। ਕਈ ਕਈ ਦਿਨ ਸਤਿਗੁਰਾਂ ਦੀ ਯਾਦ ਵਿੱਚ ਗੁਰਮਤਿ ਸਮਾਗਮ ਹੁੰਦੇ ਰਹਿੰਦੇ ਨੇ। ਇਸ ਮਹੀਨੇ ਦੇ ਅੰਦਰ ਇਸ ਵਾਰ 7 ਗੁਰਪੁਰਬ ਆਏ, ਇਤਿਹਾਸਕ ਦਿਹਾੜੇ ਆਏ, ਜਿਨ੍ਹਾਂ ਨੂੰ ਕੌਮ ਬੜੀ ਭਾਵਨਾ ਨਾਲ ਮਨਾ ਰਹੀ ਹੈ, ਮਨਾਉਣ ਦਾ ਯਤਨ ਕਰ ਰਹੀ ਹੈ। ਸੋ ਅੱਜ ਵੀ ਦਾਸ ਆਪ ਜੀ ਦੇ ਨਾਲ ਧੰਨ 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 ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਜੀਵਨ ਵਿੱਚੋਂ ਹੀ ਕੁਝ ਬੇਨਤੀਆਂ ਕਰਨਾ ਚਾਹੁੰਦਾ। ਜਿੰਨੀਆਂ ਵੀ ਗੁਰੂ ਦੀਆਂ ਵਡਿਆਈਆਂ ਹੋ ਜਾਣ, ਸਿਫਤ ਸਲਾਹਾਂ ਹੋ ਜਾਣ, ਗੁਰੂ ਦੇ ਗੁਣਾਂ ਦੀ ਵਿਚਾਰ ਹੋ ਜਾਏ, ਓਨਾ ਹੀ ਸਾਡੇ ਸਾਰਿਆਂ ਲਈ ਲਾਹੇਵੰਦ ਹੈ। ਕੋਈ ਪਤਾ ਨਹੀਂ ਕਿਹੜੇ ਬਚਨ ਨੇ ਮਨ ਤੇ ਅਸਰ ਕਰਨਾ ਹੈ, ਕਿਸ ਬਚਨ ਨੇ ਜੀਵਨ ਦੀ ਅਗਵਾਈ ਕਰ ਦੇਣੀ ਹੈ, ਕਿਸ ਗੁਰੂ ਦੇ ਜੀਵਨ ਝਲਕ ਤੋਂ ਇਹ ਮਨ ਪ੍ਰਭਾਵਿਤ ਹੋ ਕੇ ਗੁਰੂ ਵਾਲਾ ਬਣਨ ਵਾਸਤੇ ਤਿਆਰ ਹੋ ਜਾਏ। ਇਤਿਹਾਸ ਬੜੇ ਲੰਮੇਰੇ ਹੁੰਦੇ ਨੇ। ਇੱਕ ਦੋ ਦਿਨ ਦਾ ਸਮਾਂ ਆਪ ਜੀ ਦੇ ਸਮਕਸ਼ ਬੇਨਤੀਆਂ ਕਰਨ ਦਾ। ਸੋ ਆਓ ਕੁਝ ਬੇਨਤੀਆਂ, ਕੁਝ ਇਤਿਹਾਸਕ ਵਿਚਾਰਾਂ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਜੀਵਨ ਵਿੱਚੋਂ ਦਰਸ਼ਨ ਕਰੀਏ।
ਆਪ ਜੀ ਨੇ ਸਰਵਣ ਕੀਤਾ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ 1 ਅਪ੍ਰੈਲ ਸੰਨ 1621 ਨੂੰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਗ੍ਰਹਿ ਵਿਖੇ ਧੰਨ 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 ਮਾਤਾ ਨਾਨਕੀ ਜੀ ਦੀ ਕੁੱਖ ਤੋਂ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਗੁਰੂ ਕੇ ਮਹਿਲ ਉਸ ਪਾਵਨ ਸਥਾਨ ਤੇ ਹੋਇਆ। ਸਿੱਖੀ ਦਾ ਦੋ ਚੀਜ਼ਾਂ ਨਾਲ ਬੜਾ ਗਹਿਰਾ ਸੰਬੰਧ ਆ, ਜਾਂ ਇਉਂ ਕਹਿ ਲਓ ਕਿ ਦੋ ਚੀਜ਼ਾਂ ਦਾ ਸਿੱਖ ਧਰਮ ਦੇ ਅੰਦਰ ਬੜਾ ਪਰਸਪਰ ਸੰਬੰਧ ਹੈ, ਬੜਾ ਗਹਿਰਾ, ਬੜੀ ਡੂੰਘੀ ਸਾਂਝ ਹੈ। ਉਹ ਹੈ ਗ੍ਰੰਥ ਤੇ ਪੰਥ। ਆਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਖਾਲਸਾ ਪੰਥ, ਇਹ ਦੋਵਾਂ ਦੀ ਬੜੀ ਡੂੰਘੀ ਸਾਂਝ ਹੈ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਪ੍ਰਕਾਸ਼ ਉੱਥੇ ਹੋਇਆ ਹੈ, ਉਸ ਪਾਵਨ ਨਗਰੀ ਦੇ ਅੰਦਰ ਹੋਇਆ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ, ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸੀਸ ਦਾ ਸੰਸਕਾਰ ਉੱਥੇ ਹੋਇਆ ਜਿੱਥੇ ਖਾਲਸਾ ਪੰਥ ਦਾ ਜਨਮ ਹੋਇਆ, ਪ੍ਰਕਾਸ਼ ਹੋਇਆ, ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ। ਬੜਾ ਅਦਭੁਤ ਕਿਸਮ ਦਾ ਜੀਵਨ ਹੈ ਸਤਿਗੁਰਾਂ ਦਾ। ਸਾਡੇ ਜੀਵਨ ਦੇ ਅੰਦਰ ਅਸਲ ਵਿੱਚ ਤਿੰਨ ਪੱਖ ਨੇ ਜਿਨ੍ਹਾਂ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਗਿਣਿਆ ਤੇ ਜਿਨ੍ਹਾਂ ਦੀ ਵਿਚਾਰ ਕੀਤੀ ਹੈ। ਬਾਲ, ਜਵਾਨੀ ਔਰ ਬਿਰਧ ਫੁਨ ਤੀਨ ਅਵਸਥਾ ਜਾਨ। ਇਹ ਤਿੰਨੇ ਅਵਸਥਾ ਦਾ ਜ਼ਿਕਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕੀਤਾ ਹੈ। ਬਚਪਨ ਦਾ ਜ਼ਿਕਰ ਕੀਤਾ ਹੈ, ਜਵਾਨੀ ਦਾ ਜ਼ਿਕਰ ਕੀਤਾ ਹੈ, ਬੁਢਾਪੇ ਦਾ ਜ਼ਿਕਰ ਕੀਤਾ ਹੈ। ਹੁਣ ਜੇ ਅਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਜੀਵਨ ਦੇਖੀਏ ਤੇ ਤਿੰਨੇ ਇਹ ਪੜਾਅ ਜਿਹੜੇ ਨੇ, ਤਿੰਨੇ ਹੀ ਪੜਾਅ ਸਤਿਗੁਰਾਂ ਦੇ ਜੀਵਨ 'ਚ ਬੜਾ ਨਿਵੇਕਲਾ ਥਾਂ ਰੱਖਦੇ ਆ। ਸਭ ਤੋਂ ਪਹਿਲਾਂ ਬਾਲ ਬਚਪਨ ਦੀ ਅਵਸਥਾ ਦੇਖੋ। 4 ਸਾਲ ਦੀ ਉਮਰ ਸੀ।